ਲੰਘੇ ਕੱਲ੍ਹ ਬੀਜੇਪੀ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਦੇ ਵਿੱਚ ਸੁਨੀਲ ਜਾਖੜ ਗੈਰ ਹਾਜ਼ਰ ਰਹੇ। ਉੱਥੇ ਬੀਜੇਪੀ ਦੇ ਵੱਡੇ ਲੀਡਰ ਜ਼ਰੂਰ ਮੌਜੂਦ ਰਹੇ, ਪਰ ਸੁਨੀਲ ਜਾਖੜ ਨਹੀਂ। ਹੁਣ ਸੁਨੀਲ ਜਾਖੜ ਕਿਉਂ ਉੱਥੇ ਮੌਜੂਦ ਨਹੀਂ ਸੀ, ਇਹ ਸੁਨੀਲ ਜਾਖੜ ਬਿਹਤਰ ਜਾਣ ਸਕਦੇ ਨੇ, ਪਰ ਇਹਦਾ ਪ੍ਰਭਾਵ ਕੀ ਹੋਇਆ ਇਹ ਸਮਝਿਆ ਜਾ ਸਕਦਾ ਹੈ, ਵਾਚਿਆ ਜਾ ਸਕਦਾ। ਦਰਅਸਲ ਸੁਨੀਲ ਜਾਖੜ ਪੰਜਾਬ ਪ੍ਰਧਾਨ ਨੇ, ਮੌਜੂਦਾ ਸਥਿਤੀ ਦੇ ਵਿੱਚ ਤਾਂ ਉਹ ਪੰਜਾਬ ਪ੍ਰਧਾਨ ਨੇ ਬੀਜੇਪੀ ਦੇ, ਔਰ ਇਹੋ ਜਿਹੀ ਸਥਿਤੀ ਵਿੱਚ ਜਦੋਂ ਪੰਜਾਬ ਪੱਧਰ ਦੀ ਮੀਟਿੰਗ ਪੰਜਾਬ 'ਚ ਕੰਡਕਟ ਕੀਤੀ ਗਈ ਬੀਜੇਪੀ ਵੱਲੋਂ, ਉਦੋਂ ਸੁਨੀਲ ਜਾਖੜ ਦਾ ਉਸ ਮੀਟਿੰਗ ਦੇ ਵਿੱਚ ਗੈਰ ਹਾਜ਼ਰ ਰਹਿਣਾ ਇਹ ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਕਰਦਾ ਹੈ ਕਿ ਕਿਉਂ ਸੁਨੀਲ ਜਾਖੜ ਐਡੇ ਵੱਡੇ ਇਵੈਂਟ ਦੇ ਵਿੱਚ ਨਹੀਂ ਸ਼ਾਮਲ ਹੋਏ। ਸੁਨੀਲ ਜਾਖੜ ਨੂੰ ਲੈ ਕੇ ਲੰਘੇ ਦਿਨ ਤੋਂ ਕਈ ਖਬਰਾਂ ਸਾਹਮਣੇ ਆ ਰਹੀਆਂ ਸੀ। ਇੱਥੋਂ ਤੱਕ ਕਿਹਾ ਜਾ ਰਿਹਾ ਸੀ ਕਿ ਸੁਨੀਲ ਜਾਖੜ ਨਾਰਾਜ਼ ਨੇ, ਇੱਥੋਂ ਤੱਕ ਕਿਹਾ ਜਾ ਰਿਹਾ ਸੀ ਕਿ ਸੁਨੀਲ ਜਾਖੜ ਜਿਹੜੇ ਨੇ ਉਹ ਪਾਰਟੀ ਛੱਡ ਸਕਦੇ ਨੇ। ਹਾਲਾਂਕਿ ਉਹਨਾਂ ਦੇ ਸੈਕਟਰੀ ਨੇ ਇਹ ਗੱਲ ਸਪਸ਼ਟ ਕੀਤੀ ਸੀ, ਪੀਏ ਨੇ ਸਪਸ਼ਟ ਕੀਤਾ ਸੀ ਕਿ ਐਦਾਂ ਦੀ ਕੋਈ ਗੱਲ ਨਹੀਂ ਹੈ। ਉਹਨਾਂ ਨੇ ਗੱਲ ਕਲੀਅਰ ਕੀਤੀ ਸੀ ਕਿ ਸੁਨੀਲ ਜਾਖੜ ਥੋੜ੍ਹੇ ਮਸ਼ਰੂਫ ਨੇ, ਜਿਸ ਕਰਕੇ ਉਹ ਪਾਰਟੀ ਗਤੀਵਿਧੀਆਂ ਤੋਂ ਥੋੜ੍ਹਾ ਦੂਰ ਨੇ ਔਰ ਜਲਦ ਪਾਰਟੀ ਗਤੀਵਿਧੀਆਂ ਦੇ ਵਿੱਚ ਵਾਪਸ ਸ਼ਾਮਲ ਵੀ ਹੋਣਗੇ। ਪਰ ਇਸ ਮਾਮਲੇ ਨੂੰ ਲੈ ਕੇ ਜਾਖੜ ਦੇ ਪੀਏ ਦੀ ਗੱਲ ਸੱਚ ਹੁੰਦੀ ਨਜ਼ਰ ਆ ਨਹੀਂ ਰਹੀ, ਕਿਉਂਕਿ ਜਦੋਂ ਐਡੀ ਵੱਡੀ ਮੀਟਿੰਗ ਹੋਈ, ਸੂਬੇ ਪੱਧਰ ਦੀ ਮੀਟਿੰਗ ਹੋਈ, ਉਸ ਦੇ ਵਿੱਚ ਜੇ ਸੂਬਾ ਪ੍ਰਧਾਨ ਸ਼ਾਮਿਲ ਨਾ ਹੋਵੇ ਤੇ ਆਪਣੇ ਆਪ 'ਚ ਸਵਾਲ ਖੜ੍ਹਨੇ ਲਾਜ਼ਮੀ ਨੇ। ਹੁਣ ਕੋਈ ਹੋਰ ਲੀਡਰ ਨਾ ਉੱਥੇ ਆਉਂਦਾ, ਕੋਈ ਤੀਸਰਾ ਬੰਦਾ ਉੱਥੇ ਨਾ ਹੁੰਦਾ ਤਾਂ ਸਮਝਿਆ ਵੀ ਜਾ ਸਕਦਾ ਸੀ ਚਲੋ ਕੋਈ ਗੱਲ ਨਹੀਂ ਕਿ ਕਿਸੇ ਨੂੰ ਕੰਮ ਹੁੰਦਾ, ਪਰ ਜਦੋਂ ਸੂਬਾਈ ਪੱਧਰ ਦੀ ਮੀਟਿੰਗ ਹੋ ਰਹੀ ਹੈ, ਸੂਬੇ ਦੀਆਂ ਗੱਲਾਂ ਉੱਥੇ ਵਿਚਾਰੀਆਂ ਜਾਣੀਆਂ ਨੇ, ਤਾਂ ਉਦੋਂ ਸੂਬਾ ਪ੍ਰਧਾਨ ਮੌਜੂਦ ਨਾ ਹੋਵੇ। ਹੁਣ ਲਾਜ਼ਮੀ ਤੌਰ ਦੇ ਉੱਤੇ ਹੋ ਸਕਦਾ ਸੁਨੀਲ ਜਾਖੜ ਨੂੰ ਕੋਈ ਕੰਮ ਹੋਵੇ, ਉਹਨਾਂ ਨੇ ਜਾਣਾ ਹੋਵੇ ਕਿਤੇ, ਤੇ ਇੱਕ ਤਾਂ ਕੰਟੈਕਸਟ ਇਹਦੇ ਵਿੱਚ ਇਹ ਆ ਜਾਂਦਾ ਕਿ ਸੁਨੀਲ ਜਾਖੜ ਆਪਣਾ ਕੰਮ ਇੱਕ ਦਿਨ ਲਈ ਪੋਸਟਪੋਨ ਵੀ ਕਰ ਸਕਦੇ ਸੀ। ਅੱਜ ਤੱਕ ਅੱਜ ਕੱਲ੍ਹ ਤਾਂ ਕੁਝ ਘੰਟਿਆਂ ਵਾਸਤੇ ਵੀ ਪੋਸਟਪੋਨ ਹੋ ਜਾਂਦਾ ਤੇ ਉਸ ਤੋਂ ਬਾਅਦ ਸੁਨੀਲ ਜਾਖੜ ਆਪਣਾ ਕੰਮ ਕਰ ਸਕਦੇ ਸੀ। ਇੱਕ ਸਵਾਲ ਤਾਂ ਇਹ ਖੜ੍ਹਾ ਕੀਤਾ ਜਾ ਸਕਦਾ, ਤੇ ਦੂਜਾ ਸਵਾਲ ਇਹ ਖੜ੍ਹਾ ਕੀਤਾ ਜਾ ਸਕਦਾ ਹੈ ਕਿ ਜੇ ਪੰਜਾਬ ਪ੍ਰਧਾਨ ਨੂੰ ਜ਼ਿਆਦਾ ਮਸ਼ਰੂਫੀਆਤ ਹੈਗੀ ਹੈ, ਜੇ ਪੰਜਾਬ ਪ੍ਰਧਾਨ ਜ਼ਿਆਦਾ ਬਿਜ਼ੀ ਨੇ, ਉਹ ਨਹੀਂ ਸਮਾਂ ਕੱਢ ਪਾ ਰਹੇ, ਤਾਂ ਪਾਰਟੀ ਵੀ ਇੱਕ ਦਿਨ ਰੁਕ ਸਕਦੀ ਸੀ। ਨਾ ਤਾਂ ਇੱਥੇ ਪਾਰਟੀ ਰੁਕੀ, ਨਾ ਸੁਨੀਲ ਜਾਖੜ ਰੁਕੇ, ਜੇ ਸੁਨੀਲ ਜਾਖੜ ਵਾਕਈ ਬਿਜ਼ੀ ਹੈਗੇ ਨੇ। ਤੇ ਦੂਜੇ ਪਾਸੇ ਫਿਰ ਸਿੱਧੀ ਸਿੱਧੀ ਕਿਤੇ ਨਾ ਆ ਕੇ ਗੱਲ ਖੜਦੀ ਇੱਥੇ ਹੀ ਹੈ ਕਿ ਨਾ ਤਾਂ ਇਸ ਮਾਮਲੇ ਬਾਰੇ ਪਾਰਟੀ ਨੇ ਮੁੜ ਕੇ ਗੌਲਿਆ ਤੇ ਨਾ ਹੀ ਸੁਨੀਲ ਜਾਖੜ ਨੇ ਗੌਲਿਆ, ਤੇ ਫਿਰ ਗੱਲ ਖੜਦੀ ਕਿੱਥੇ ਪਈ ਹੈ? ਅਸਲ ਦੇ ਵਿੱਚ ਸਿਚੁਏਸ਼ਨ ਹੈ ਕੀ? ਸੁਨੀਲ ਜਾਖੜ ਕੀ ਪਾਰਟੀ ਨੂੰ ਅਸਲ ਦੇ ਵਿੱਚ ਛੱਡਣਾ ਚਾਹੁੰਦੇ ਨੇ? ਹਾਲਾਂਕਿ ਅਸਤੀਫਾ ਜਿਹੜਾ ਉਹਨਾਂ ਨੇ ਪੰਜਾਬ ਪ੍ਰਧਾਨ ਦੇ ਵੱਲੋਂ ਦਿੱਤਾ, ਇਹ ਗੱਲ ਚੱਲੀ ਸੀ, ਜਿਸ ਤੋਂ ਬਾਅਦ ਉਹਨਾਂ ਦੇ ਪੀਏ ਦੀ ਗੱਲ, ਪੀਏ ਦਾ ਬਿਆਨ ਸਾਹਮਣੇ ਆਇਆ, ਉਹੀ ਜਿਹੜਾ ਤੁਹਾਨੂੰ ਦੱਸ ਕੇ ਹਟੇ ਹਾਂ। ਔਰ ਉਸ ਤੋਂ ਬਾਅਦ ਨਾਲ ਹੀ ਹੁਣ ਇਹ ਚਰਚਾ ਚੱਲ ਪਈ ਕਿ ਸੁਨੀਲ ਜਾਖੜ ਕਿਸੇ ਨੂੰ ਮਿਲਦੇ ਨਹੀਂ ਪਏ। ਬਿਲਕੁਲ ਇਹ ਵੀ ਚਰਚਾ ਨਾਲ ਨਾਲ ਚੱਲਦੀ ਪਈ ਹੈ ਕਿ ਸੁਨੀਲ ਜਾਖੜ ਪਾਰਟੀ ਦੇ ਕਿਸੇ ਲੀਡਰ ਨੂੰ ਨਹੀਂ ਮਿਲਦੇ ਪਏ। ਕਹਿੰਦੇ ਆਪਣੇ ਵੱਲੋਂ ਇੱਕ ਲੰਮੀ ਕੰਧ ਸੁਨੀਲ ਜਾਖੜ ਨੇ ਉਸਰ ਲਈ ਹੈ ਤੇ ਉਸ ਕੰਧ ਨੂੰ ਲੰਘ ਕੇ ਕੋਈ ਲੀਡਰ ਉਹਨਾਂ ਤੱਕ ਪਹੁੰਚ ਨਹੀਂ ਪਾ ਰਿਹਾ। ਤੇ ਦੂਜੇ ਪਾਸੇ ਅਜੇ ਤੱਕ ਤਾਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਪੱਤਰਕਾਰਾਂ ਤੋਂ ਵੀ ਦੂਰੀ ਬਣਾਈ ਬੈਠੇ ਨੇ ਸੁਨੀਲ ਜਾਖੜ, ਪਰ ਕਿਹਾ ਜਾ ਰਿਹਾ ਕਿ ਕੁਝ ਪੱਤਰਕਾਰਾਂ ਨਾਲ ਅੰਦਰੂਨੀ ਗੱਲਬਾਤ ਜਿਹੜੀ ਹੈ ਉਹ ਸੁਨੀਲ ਜਾਖੜ ਨੇ ਕੀਤੀ ਹੈ। ਖੈਰ, ਹੁਣ ਜੇ ਸੁਨੀਲ ਜਾਖੜ ਪਾਰਟੀ ਤੋਂ ਦੂਰੀਆਂ ਬਣਾ ਰਹੇ ਨੇ ਤਾਂ ਇਹਦਾ ਮਤਲਬ ਕੀ ਹੋ ਸਕਦਾ, ਇਹਦਾ ਅਰਥ ਕੀ ਹੋ ਸਕਦਾ? ਸੁਨੀਲ ਜਾਖੜ ਕੀ ਪਾਰਟੀ ਛੱਡਣਾ ਚਾਹੁੰਦੇ ਨੇ? ਹਾਲਾਂਕਿ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜੋ ਚੀਜ਼ਾਂ ਘੋਖਦੇ ਪਏ ਨੇ, ਦੇਖਦੇ ਪਏ ਨੇ, ਅਬਜ਼ਰਵ ਕਰਦੇ ਪਏ ਨੇ, ਉਹਨਾਂ ਚੀਜ਼ਾਂ ਦੇ ਵਿੱਚ ਵੱਧ ਚੜ੍ਹ ਕੇ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਸੁਨੀਲ ਜਾਖੜ ਜਦੋਂ ਕਾਂਗਰਸ ਦੇ ਵਿੱਚ ਸੀਗੇ, ਕਾਂਗਰਸ ਪ੍ਰਧਾਨ ਸੀ, ਉਸ ਵੇਲੇ ਸੁਨੀਲ ਜਾਖੜ ਜਿਹੜੇ ਨੇ ਉਹ ਵੱਧ ਕਰਕੇ ਪਾਰਟੀ ਦੇ ਵਿੱਚ ਵਿਚਰਦੇ ਸੀ ਔਰ ਕਾਂਗਰਸ ਹਾਈਕਮਾਨ ਵੀ ਪਾਰਟੀ ਪ੍ਰਧਾਨ ਦੇ ਨਾਲ ਰਲ ਕੇ ਗੱਲਬਾਤ ਕਰਕੇ, ਸਲਾਹ ਮਸ਼ਵਰਾ ਕਰਕੇ ਤੇ ਆਪਣਾ ਫੈਸਲਾ ਸੁਣਾਉਂਦੀ ਸੀ। ਪਰ ਬੀਜੇਪੀ ਦੇ ਵਿੱਚ ਇਦਾਂ ਸੁਨੀਲ ਜਾਖੜ ਨੂੰ ਕਿਹਾ ਜਾ ਰਿਹਾ ਕਿ ਨਹੀਂ ਵੇਖਣਾ ਵੇਖਣਾ ਪਿਆ। ਸੁਨੀਲ ਜਾਖੜ ਜਿਹੜੇ ਨੇ ਉਹਨਾਂ ਨੂੰ ਕੁਝ ਵੀ ਪੁੱਛਿਆ ਨਹੀਂ ਗਿਆ, ਇਹ ਕਿਹਾ ਜਾ ਰਿਹਾ। ਇਹ ਤੱਥ ਕੱਢੇ ਜਾ ਰਹੇ ਨੇ ਆਪਣੇ ਵੱਲੋਂ ਕਿ ਸੁਨੀਲ ਜਾਖੜ ਪਾਰਟੀ ਵਿੱਚ ਆਏ, ਪ੍ਰਧਾਨ ਬਣੇ, ਪਰ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਕਹਿੰਦੇ ਜਿਹੜੇ ਉਮੀਦਵਾਰ ਲਾਏ ਗਏ ਉਹ ਸੁਨੀਲ ਜਾਖੜ ਤੋਂ ਬਿਨਾਂ ਪੁੱਛੇ ਜਾਂ ਉਹਨਾਂ ਦੀ ਸਲਾਹ ਤੋਂ ਬਿਨਾਂ ਲਾਏ ਗਏ ਨੇ। ਇਹ ਕਾਰਨ ਹੋ ਸਕਦਾ ਹੈ। ਇਹ ਇਹ ਗੱਲਾਂ ਜਿਹੜੀਆਂ ਨੇ ਇਹ ਕਹੀਆਂ ਜਾ ਰਹੀਆਂ, ਸਾਹਮਣੇ ਲਿਆਂਦੀਆਂ ਜਾ ਰਹੀਆਂ ਨੇ। ਹਾਲਾਂਕਿ ਇਹ ਪ੍ਰਮਾਣ ਤੋਂ ਰਹਿਤ ਗੱਲਾਂ, ਪਹਿਲਾਂ ਹੀ ਦੱਸ ਦਿੰਦੇ ਹਾਂ ਕਿ ਫਿਲਹਾਲ ਕੋਈ ਪ੍ਰਮਾਣ ਨਹੀਂ ਹੈਗਾ, ਇਸ ਕਰਕੇ ਇਹਨਾਂ ਨੂੰ ਇਨ ਬਿਨ ਸਵੀਕਾਰ ਨਹੀਂ ਕਰਨਾ ਚਾਹੀਦਾ। ਕਿਆਸਰਾਈਆਂ ਜਿਹੜੀਆਂ ਵੱਡੇ ਲੀਡਰ ਜਾਂ ਪੱਤਰਕਾਰ ਜਾਂ ਵਿਸ਼ਲੇਸ਼ਕ ਲਾ ਰਹੇ ਨੇ ਉਹ ਤੁਹਾਡੇ ਸਾਹਮਣੇ ਰੱਖਦੇ ਪਏ ਆ। ਹੋ ਸਕਦਾ ਹੈ ਕਿ ਇਹ ਵੀ ਇੱਕ ਕਾਰਨ ਹੋਵੇ, ਪਰ ਸੁਨੀਲ ਜਾਖੜ ਨੂੰ ਲੈ ਕੇ ਮਸਲੇ ਹੌਲੀ-ਹੌਲੀ ਵੱਧਦੇ ਜਾ ਰਹੇ ਨੇ। ਸੁਨੀਲ ਜਾਖੜ ਸੋਚ ਕੀ ਰਹੇ ਨੇ, ਪਾਰਟੀ ਕੀ ਸੋਚ ਰਹੀ ਹੈ, ਪਾਰਟੀ ਦਾ ਕੀ ਪਲਾਨ ਹੈ? ਕਿਉਂਕਿ ਸੀਨੀਅਰ ਪੱਤਰਕਾਰ ਵਿਸ਼ਲੇਸ਼ਕ ਤਾਂ ਇਹ ਵੀ ਗੱਲਾਂ ਕਰ ਰਹੇ ਨੇ ਕਿ ਹੋ ਸਕਦਾ ਕਿ ਸੁਨੀਲ ਜਾਖੜ ਨੂੰ ਤਾਂ ਪਾਰਟੀ ਫਿਲਹਾਲ ਆਪਣੇ ਵੱਲੋਂ ਨਹੀਂ ਅਲਵਿਦਾ ਕਹਿ ਰਹੀ, ਕਿਉਂਕਿ ਸੁਨੀਲ ਜਾਖੜ ਦੀ ਪ੍ਰਧਾਨਗੀ ਹੇਠ ਅਜੇ ਪੰਚਾਇਤੀ ਚੋਣਾਂ ਆਈ ਖੜੀ ਆਈਆਂ ਖੜੀਆਂ ਨੇ, ਜ਼ਿਮਨੀ ਚੋਣਾਂ ਆਈਆਂ ਖੜੀਆਂ ਨੇ, ਤੇ ਇਹਨਾਂ ਨੂੰ ਇੱਕ ਵਾਰ ਲੰਘਣ ਦਿੱਤਾ ਜਾਵੇ, ਨਹੀਂ ਤਾਂ ਫਿਰ ਪਾਰਟੀ ਜਿਹੜੀ ਆ ਪੰਜਾਬ ਦੇ ਵਿੱਚ ਖੇਰੂ ਖੇਰੂ ਹੋ ਸਕਦੀ ਹੈ। ਇਹ ਵੀ ਇੱਕ ਕਾਰਨ ਹੋ ਸਕਦਾ ਹੈ। ਤੇ ਦੂਜਾ ਕਾਰਨ ਇਹ ਵੀ ਦੱਸਿਆ ਜਾ ਰਿਹਾ ਕਿ ਦੋਵੇਂ ਧਿਰਾਂ, ਯਾਨੀ ਕਿ ਜਾਖੜ ਔਰ ਪਾਰਟੀ, ਦੋਵੇਂ ਧਿਰਾਂ ਚਾਹੁੰਦੀਆਂ ਕਿ ਦੂਸਰਾ ਬੰਦਾ, ਦੂਸਰੀ ਧਿਰ ਕਨਵੇ ਕਰੇ। ਯਾਨੀ ਕਿ ਕਿਹਾ ਜਾ ਰਿਹਾ ਕਿ ਪਾਰਟੀ ਚਾਹੁੰਦੀ ਹੈ ਜਾਖੜ ਆਪਣੇ ਆਪ ਕਨਵੇ ਕਰ ਦੇਣ ਲੋਕਾਂ ਨੂੰ ਕਿ ਭਾਈ ਮੈਂ ਛੱਡ ਰਿਹਾ, ਜਾਂ ਇਹ ਵੀ ਕਿਹਾ ਜਾ ਰਿਹਾ ਕਿ ਜਾਖੜ ਚਾਹੁੰਦੇ ਆ ਪਾਰਟੀ ਕਨਵੇ ਕਰ ਦੇਵੇ। ਯਾਨੀ ਕਿ ਅਜੇ ਤੱਕ ਕਿਆਸਰਾਈਆਂ ਦਾ ਮਾਹੌਲ ਗਰਮ ਹੈਗਾ, ਕਿਆਸਰਾਈਆਂ ਚੱਲਦੀਆਂ ਪਈਆਂ, ਕੀ ਕੁਝ ਹੋ ਸਕਦਾ ਹੈ ਇਹਦੇ ਬਾਰੇ ਗੱਲ ਹੋ ਰਹੀ ਹੈ, ਕੀ ਕੁਝ ਹੋ ਰਿਹਾ ਉਹ ਇਨ ਬਿਨ ਸਾਹਮਣੇ ਨਹੀਂ ਆ ਰਿਹਾ। ਜਦੋਂ ਆਵੇਗਾ ਉਹ ਵੀ ਤੁਹਾਨੂੰ ਦੱਸਾਂਗੇ, ਪਰ ਕਿਆਸਰਾਈਆਂ ਦਾ ਮਾਹੌਲ ਗਰਮ ਹੈ। ਸੁਨੀਲ ਜਾਖੜ ਦਾ ਅਗਲਾ ਪ੍ਰਤੀਕਰਮ ਕੀ ਹੋਵੇਗਾ ਜਾਂ ਪਾਰਟੀ ਦਾ ਪ੍ਰਤੀਕਰਮ ਕੀ ਹੋਵੇਗਾ, ਹਰ ਕਿਸੇ ਦੀ ਨਿਗਾਹ ਇਸ ਮਾਮਲੇ ਸੰਬੰਧੀ ਇਸ ਗੱਲ ਦੇ ਉੱਤੇ ਟਿਕੀ ਪਈ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।